Punjabi JK24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ। ਦੱਸਿਆ ਜਾਏ, ਗੁਰਦਾਸਪੁਰ ਦੇ ਧਾਰੀਵਾਲ ਕਸਬਾ ਦੇ ਬੱਸ ਸਟੈਂਡ ਨੇੜੇ ਇੱਕ ਘਰ ਦੇ ਬਾਹਰ ਇੱਕ ਚੋਰ ਵੱਲੋਂ ਜੋ ਐਕਟਿਵਾ ਸਕੂਟੀ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦ ਜੋ ਘਰ ਦਾ ਮਾਲਕ ਹੈ, ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਵੀ ਦੇਖਿਆ ਗਿਆ ਕਿ ਇੱਕ ਲੜਕੇ ਵੱਲੋਂ ਉਹਨਾਂ ਦੀ ਸਕੂਟੀ ਨਾਲ ਛੇੜਛਾੜ ਕੀਤੀ ਜਾ ਰਹੀ। ਜਦੋਂ ਭੱਜ ਕੇ ਬਾਹਰ ਜਾ ਕੇ ਵੇਖਿਆ ਤਾਂ ਉਸ ਲੜਕੇ ਨੂੰ ਪੁੱਛਿਆ, "ਤੂੰ ਕੀ ਕਰ ਰਿਹਾ?" ਤਾਂ ਉਸ ਦੇ ਵੱਲੋਂ ਅੱਗੇ ਤੋਂ ਜੋ ਮਕਾਨ ਮਾਲਕ ਸੀ, ਘਰ ਦਾ ਮਾਲਕ ਸੀ, ਉਹਨਾਂ ਉੱਤੇ ਹਮਲਾ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਸਰਬਜੀਤ ਬੁਟੀਕ ਦੇ ਬਾਹਰ ਜੋ ਰਿਟਾਇਰਡ ਡਾਕਟਰ ਰਤਨ ਸਿੰਘ ਦੇ ਘਰ ਦੇ ਜੋ ਇਹ ਮਾਮਲਾ ਹੈ, ਜਿਨ੍ਹਾਂ ਵੱਲੋਂ ਘਰ ਦੇ ਬਾਹਰ ਜਾ ਕੇ ਵੇਖਿਆ ਗਿਆ ਤਾਂ ਉਸ ਚੋਰ ਵੱਲੋਂ ਡਾਕਟਰ ਰਤਨ ਸਿੰਘ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਅਤੇ ਬਾਅਦ ਵਿੱਚ ਡਾਕਟਰ ਰਤਨ ਸਿੰਘ ਵੱਲੋਂ ਉਸ ਦੀ ਚੰਗੀ ਛਿੱਤਰ ਪਰੇਡ ਕੀਤੀ ਗਈ ਅਤੇ ਉਸ ਤੋਂ ਬਾਅਦ ਰਾਹ ਜਾਂਦੇ ਰਾਹਗੀਰਾਂ ਵੱਲੋਂ ਵੀ ਉਸ ਨੂੰ ਫੜ ਕੇ ਚੰਗਾ ਕੁਟਾਪਾ ਲਾਇਆ ਅਤੇ ਬਾਅਦ ਵਿੱਚ ਜਦ ਉਹ ਚੋਰ ਇਤਨਾ ਚੁਸਤ ਨਿਕਲਿਆ ਕਿ ਇੰਨੀ ਭੀੜ ਵਿੱਚੋਂ ਵੀ ਉਹ ਭੱਜਣ ਵਿੱਚ ਫਰਾਰ ਹੋ ਗਿਆ। ਪਰ ਜੋ ਘਰ ਦੇ ਮਾਲਕ ਡਾਕਟਰ ਰਤਨ ਸਿੰਘ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਆਪਣੇ ਘਰ ਦੇ ਬਾਹਰ ਖੜੇ ਵਾਹਨਾਂ ਉੱਤੇ ਜ਼ਰੂਰ ਨਜ਼ਰ ਰੱਖਣ, ਕਿਉਂਕਿ ਅੱਜ ਕੱਲ੍ਹ ਦੇ ਚੋਰ ਕੋਈ ਵੀ ਬਾਹਰ ਖੜੀ ਗੱਡੀ ਜਾਂ ਸਕੂਟੀ ਉੱਤੇ ਆਪਣੀ ਚੋਰੀ ਕਰਨ ਵਿੱਚ ਕਾਮਯਾਬ ਰਹਿੰਦੇ ਹਨ। ਪਰ ਇਸ ਵਕਤ ਜੋ ਚੋਰ ਸੀ, ਉਹ ਆਪਣੇ ਭੱਜਣ ਵਿੱਚ ਕਾਮਯਾਬ ਰਿਹਾ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਘਰ ਦੇ ਮਾਲਕ ਡਾਕਟਰ ਰਤਨ ਸਿੰਘ ਦਾ, ਆਓ ਉਹ ਵੀ ਸੁਣਦੇ ਹਾਂ।
ਇਹ ਸਰ ਇਸ ਤਰ੍ਹਾਂ ਕਿ ਮੈਂ ਆਪਣਾ ਸਰਬਜੀਤ ਬੁਟੀਕ ਤੋਂ ਬੋਲਦਾ, ਡਾਕਟਰ ਰਤਨ ਸਿੰਘ ਮੇਰਾ ਨਾਂ। ਮੈਂ ਨਾ ਆਪਣੀ ਰੂਟੀਨ ਦੇ ਵਿੱਚ ਹੀ ਸਕੂਟਰੀ ਜਿਹੜੀ ਆ ਮੈਂ ਦੁਕਾਨ ਦੇ ਅੱਗੇ ਲਾ ਦਿੰਦਾ ਤੇ ਅੰਦਰ ਬੈਠੇ ਹੋਈਦਾ, ਕੈਮਰੇ ਸਾਡੇ ਚੱਲਦੇ ਹੁੰਦੇ ਆ ਤੇ ਕੈਮਰਿਆਂ ਦੇ ਵਿੱਚ ਸਾਨੂੰ ਬਾਹਰ ਦੀ ਸਾਰੀ ਨਜ਼ਰ ਰਹਿੰਦੀ ਆ। ਤੇ ਉਹ ਇਹ ਕੱਲ ਟਾਈਮ ਕੋਈ 7:30 ਵਜੇ ਦੀ ਗੱਲ ਆ, ਅੰਦਰ ਹੀ ਮੈਂ ਬੈਠਾ ਸੀ ਤੇ ਉਹ ਸਕੂਟਰੀ ਮੇਰੀ ਬਾਹਰ ਖੜੀ ਸੀ ਤੇ ਉਹ ਕੈਮਰੇ ਅਸੀਂ ਦੇਖ ਰਹੇ ਹਾਂ ਤੇ ਉਹ ਨਾ ਕੋਈ ਇੱਕ ਮੁੰਡਾ ਆਇਆ, ਆ ਕੇ ਤੇ ਉਹਨੇ ਪਹਿਲਾਂ ਆ ਕੇ ਤੇ ਸਕੂਟਰੀ ਦੇ ਲਾਗੇ ਖਲੋਤਾ, ਲਾਗੇ ਖਲੋ ਕੇ ਫਿਰ ਉਹਨੇ ਜੇਬ ਚੋਂ ਕੁਛ ਚਾਬੀ ਵਗੈਰਾ ਕੱਢੀ ਆ ਕੋਈ। ਉਹਨੇ ਲਾਉਣ ਦੀ ਕੋਸ਼ਿਸ਼ ਨਹੀਂ ਅਜੇ ਕੀਤੀ ਤੇ ਉਹਨੇ ਹੈਂਡਲ ਵੇਖਿਆ ਵੀ ਇਹ ਹੈਂਡਲ ਵੇਖ ਲੌਕ ਆ ਕਿ ਜਾਂ ਨਹੀਂ ਲੌਕ। ਉਹਨੇ ਵੇਖਿਆ, ਜਦੋਂ ਵੇਖਿਆ ਵੀ ਸਕੂਟਰੀ ਲੌਕ ਆ, ਉਹਨੇ ਲਾਗੇ ਖੜਾ ਰਿਹਾ ਪਹਿਲਾਂ। ਮੈਂ ਉਹਦੀਆਂ ਹਰਕਤਾਂ ਅੰਦਰੋਂ ਨੋਟ ਕਰਦਾ ਰਿਹਾ ਵੀ ਇਹ ਕੀ ਕਰਦਾ ਕੀ ਨਹੀਂ। ਮੈਂ ਜਦੋਂ ਦੇਖਿਆ ਵੀ ਇਹ ਸਕੂਟਰੀ ਲੈ ਹੀ ਜਾਊ ਤੇ ਮੈਂ ਫੇਰ ਦੇਖਣਾ, ਮੈਂ ਅੰਦਰੋਂ ਬਾਹਰ ਨਿਕਲਿਆ। ਬਾਹਰ ਨਿਕਲ ਕੇ ਤੇ ਫਿਰ ਮੈਂ ਉਹਨੂੰ ਵੇਖਿਆ ਵੀ ਤੂੰ ਕੌਣ ਆ, ਕੀ ਗੱਲ ਆ, ਤੂੰ ਕਿਉਂ ਖੜਾ ਇੱਥੇ? ਮੈਨੂੰ ਕਹਿੰਦਾ, ਅੰਕਲ ਜੀ, ਮੈਂ ਕੋਈ ਚੋਰ ਥੋੜਾ ਵਾਂ। ਮੈਂ ਕਿਹਾ, ਜੇ ਚੋਰ ਨਹੀਂ ਤੇ ਫਿਰ ਤੂੰ ਆਹ ਕੀ ਇਹ ਹੈਂਡਲ ਕਿਉਂ ਤੂੰ ਇਹਨੂੰ ਛੇੜਨ ਡਿਆ, ਖੋਲ੍ਹਣ ਦੀ ਕੋਸ਼ਿਸ਼ ਕਿਉਂ ਕਰ ਰਿਹਾ? ਮੈਂ ਉਹਨੂੰ ਜਦੋਂ ਲੱਗਾ ਪੁੱਛਿਆ ਨਾ, ਤੇ ਉਹ ਮੇਰੇ ਮਤਲਬ ਕੋਸ਼ਿਸ਼ ਕਰਨ ਲੱਗਾ ਕਿ ਇੱਥੋਂ ਮੈਂ ਇਹਨੂੰ ਮਤਲਬ ਧੱਕਾ ਦੇ ਕੇ ਤੇ ਭੱਜ ਜਾ। ਪਰ ਮੈਂ ਫੇਰ ਵੀ ਕੋਈ ਉਹਨੂੰ ਮੌਕੇ ਦੇ ਉੱਤੇ ਜਿਹੜਾ ਉਹ ਦਬੋਚ ਲਿਆ ਤੇ ਉਹਨੂੰ ਭੱਜਣ ਦੀ ਉਹਨੂੰ ਕੋਸ਼ਿਸ਼ ਕੀਤੀ, ਪਰ ਮੈਂ ਉਹਨੂੰ ਭੱਜਣ ਨਹੀਂ ਦਿੱਤਾ। ਤੇ ਉਹ ਇਹ ਆ ਕਿ ਉਹ ਇਸ ਕਰਕੇ ਆ ਵੀ ਜੇ ਮੈਂ ਨਾ ਨਿਕਲਦਾ ਬਾਹਰ ਤੇ ਉਹਨੇ ਸਕੂਟਰੀ ਲੈ ਜਾਣੀ ਸੀ। ਅੱਜ ਕੱਲ੍ਹ ਸਕੂਟਰੀ ਵੀ ਘੱਟੋ ਘੱਟ ਲੱਖ ਰੁਪਏ ਤੋਂ ਘੱਟ ਸਕੂਟਰੀ ਨਹੀਂ ਆਉਂਦੀ। ਤੇ ਇੱਥੇ ਸਾਡੇ ਧਾਰੀਵਾਲ ਦੇ ਵਿੱਚ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਆ ਕਿ ਦਿਨ ਦਿਹਾੜੇ ਜਾਂ ਕੈਮਰਿਆਂ ਦੇ ਸਾਹਮਣੇ ਚੀਜ਼ਾਂ ਜਿਹੜੀਆਂ ਚੋਰੀ ਕਰਨ ਦੀਆਂ ਕੋਸ਼ਿਸ਼ ਕਰਦੇ ਨੇ। ਠੀਕ ਹੈ, ਜਦੋਂ ਉਹ ਇਹ ਆ ਕਿ ਭੀੜ ਇਕੱਠੀ ਹੋ ਗਈ, ਭੀੜ ਦਾ ਉਹ ਫਾਇਦਾ ਉਠਾ ਕੇ ਤੇ ਮੇਰੇ ਕੋਲੋਂ ਛੁਡਾ ਕੇ ਤੇ ਉਹ ਭੱਜ ਗਿਆ।
ਕੱਲ੍ਹ ਦੀ ਘਟਨਾ ਤੋਂ।
ਅਸੀਂ ਤੇ ਸਰ ਇਸ ਤਰ੍ਹਾਂ ਕਹਿੰਦੇ ਆ ਕਿ ਹਰ ਕੋਈ ਆਪਣੀ ਸੇਫਟੀ ਆਪ ਕਰੇ, ਕਿਉਂਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਮਤਲਬ ਸ਼ਰੇਆਮ ਹੀ ਉਹ ਮਤਲਬ ਚੀਜ਼ ਜਿਹੜੀ ਆ ਉਹ ਲੈ ਜਾਂਦੇ ਨੇ ਚੁੱਕ ਕੇ। ਇਸ ਕਰਕੇ ਇਹ ਆ ਕਿ ਅਸੀਂ ਤੇ ਇਹੀ ਮੰਗ ਕਰਦੇ ਆ ਕਿ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਕਰਦੇ ਆ ਕਿ ਇਹਨਾਂ ਚੋਰਾਂ ਨੂੰ ਜਿਹੜੀ ਆ ਉਹ ਵੱਧ ਤੋਂ ਵੱਧ ਜਿੰਨੀ ਹੋ ਸਕੇ ਉਹਨਾਂ ਤੇ ਸਖਤੀ ਕੀਤੀ ਜਾਵੇ ਤੇ ਚੋਰਾਂ ਨੂੰ ਜਿਹੜੀ ਆ ਉਹ ਨੱਥ ਪਾਈ ਜਾਵੇ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।